ਸਕੂਲ ਜਾਇਆ ਕਰਨਾ ਨਹੀਂ, ਦੂਰ ਹੋਇਆ ਕਰਨਾ।
ਹਾਏ ਹਾਏ, ਇੰਨਾ ਖਲਾਰਾ ਪਾਤਾ ਸਮਰੀ, ਮੈਂ ਹੁਣੇ ਸਫਾਈ ਕਰਕੇ ਗਈ ਆ।
ਫਿਰ ਕਰ ਲੋ।
ਮੈਂ ਨਹੀਂ ਕਰਨੀ ਕੁਰਨੀ, ਕਰ ਇਹਨੂੰ ਚੁੱਕ ਸਾਰਾ ਸਮਾਨ, ਮੈਂ ਇੱਥੇ ਬੈਣੀ।
ਮੰਮਾ, ਚੀਜ਼ੀ ਵੀ ਤਾਂ ਖਾਣੀ ਹੈ ਨਾ।
ਹੈਂ ਪੁੱਤ, ਮੈਂ ਨਹੀਂ ਕਰਨੀ, ਤੁਸੀਂ ਕਰੋ।
ਆਈ
ਹੋਰ ਕੀ ਕੀ ਲਿਆਂਦਾ? ਇੰਨਾ ਕੋ ਖਾ ਵੀ ਲਿਆ ਵੀ ਕਿਤੇ ਆਵਾਜ਼ ਹੀ ਮਾਰ ਲੈਂਦਾ ਬੰਦਾ।
ਆ ਤਾਂ ਰਾਤ ਭੁਜਿਆ ਲੈ ਕੇ ਆਈ ਮਿਰਚ ਵਾਲਾ ਸਾਡੇ ਕੋਲ ਖਾਦਾ ਨਹੀਂ।
ਨਹੀਂ, ਇਹ ਨਹੀਂ ਮੈਂ ਖਾਣਾ, ਹੋਰ ਫੜਾ ਹੋਰ ਹੀ।
ਮੰਮਾ, ਆ ਖਾ ਮੇਰੀ, ਆ ਗੁਰਵਰ ਦੀ ਤੇ ਆ ਉਹਦੇ ਦੀ।
ਤੇ ਇੱਕ ਪੈਕਟ ਹੋਰ ਲੈ ਆਂਦੇ, ਦਸ ਰੁਪਈਏ ਨਾਲ ਫਰਕ ਤੇ ਪੈਣਾ ਨਹੀਂ, ਤੇ ਮੈਂ ਵੀ ਖਾ ਲੈਂਦੀ।
ਸੌ ਰੁਪਇਆ ਖਤਮ ਹੋ ਗਿਆ ਸੀਗਾ।
ਨਹੀਂ, ਮੇਰਾ ਪੁੱਤ ਸਫਾਈ ਕਰਨ ਚੱਲਾ ਨਹੀਂ ਕਿਤੇ ਸੋਹਣਾ। ਲੈ ਫੜਾਓ ਮੈਨੂੰ, ਹੋਰ ਕੀ ਲਿਆਂਦਾ?
ਇਹ ਵੀ
ਵਾਓ, ਚੰਗਾ ਆ ਲਿਆਂਦੀਆਂ ਇਹਨਾਂ। ਬੱਬਾ ਕਹਿੰਦੇ ਖਾਣ ਨਾਲ ਮੂੰਹ ਵੀ ਪਤਲਾ ਹੁੰਦਾ ਵਾ।
ਮੈਂ ਤੇ ਉਹ ਫਲਾਉਣੀ ਹੁੰਦੀ ਬਬਲ।
ਬਬਲ ਅਸੀਂ ਵੀ ਫਲਾਉਂਦੇ ਨਹੀਂ, ਪਰ ਹੁਣ ਤੇ ਐਕਸਰਸਾਈਜ਼ ਕਰੀਏ।
ਇੱਕ ਹੋਰ ਮੈਂ ਖਾਣੀ, ਦੋ ਨਾ ਬਬਲ ਬਣਦਾ ਖਾਣੀ।
ਛੱਡਿਆ ਕੀ ਖਾਣ ਜੋਗਾ ਤੁਸੀਂ?
ਇਹ ਵੀ ਸਫਾਈ ਕਰਦਾ ਰਹਿੰਦਾ, ਇਹ ਨਹੀਂ ਕਿ ਮੈਂ ਗੰਦ ਪਾਵਾਂ।
ਆਹੋ, ਖਲਾਰਾ ਪਾ ਲਓ ਤੁਸੀਂ ਪਹਿਲਾਂ।
ਮੰਮਾ,
ਅੱਜ ਮੈਂ ਸਾਰਾ ਦਿਨ ਮੂੰਹ ਚ ਪਾ ਕੇ ਰੱਖਣੀ ਤੇ ਵੇਖੀ ਪਤਾ।
ਕੱਚਾ ਆ।
ਹੂੰ।
ਮੰਮਾ, ਪਿਆਸ ਲੱਗਣ ਡਈ, ਮੈਂ ਚੱਲੀ ਆ ਪਾਣੀ ਪੀਣ।
ਮਨਪ੍ਰੀਤ, ਮੇਰੇ ਤਾਂ ਅੱਜ ਗੁੱਟ ਨੂੰ ਪਤਾ ਨਹੀਂ ਕੀ ਹੋਇਆ, ਕਿਉਂ ਪੀੜ ਹੋਈ ਜਾਣ ਡਈ ਆ।
ਹੈ ਕੀ ਗੱਲ ਹੋਈ?
ਪਤਾ ਨਹੀਂ ਕੀ ਹੋਇਆ, ਜਾਂ ਤੂੰ ਧਾਰ ਹੀ ਕੱਢ ਲਿਆ। ਬੜੀ ਮੇਰੇ ਗੁੱਟ ਨੂੰ ਪੀੜ ਹੋਣ ਡਈ ਆ, ਪਤਾ ਨਹੀਂ ਕੀ ਮਨਪ੍ਰੀਤ ਹੋ ਗਿਆ ਈ। ਉਹ ਖਨੀ ਕੋਈ ਕੋਈ ਨਾੜ ਤੇ ਨਾੜ ਚੜ ਗਈ।
ਮੰਮੀ, ਇਹ ਤੇ ਦਿਨ ਹੀ ਏਦਾਂ ਦਾ ਵਾ। ਮੇਰੇ ਤੇ ਆਪ ਹੀ ਬੜੀ ਦਾੜ ਪੀੜ ਹੋਣ ਡਈ ਆ, ਜਾਵੇ ਕਿੰਨਾ ਮੋਟਾ ਆ, ਹੱਥ ਲਾ ਕੇ ਵੇਖੀਏ ਤੇ।
ਆਹੇ ਤੂੰ ਆ ਤੇ ਬੜਾ ਸੁੱਜਾ ਵਾ ਤੇ ਤੂੰ ਦਵਾਈ ਦੂਈ ਲੈ ਆਉਣੀ ਓ।
ਮੰਮੀ, ਕੀ ਲਿਆਉਣਾ? ਮੈਂ ਤੇ ਕਿਹਾ ਚੱਲ ਜਰ ਜੁਰੀ ਲੈਣੀ ਆ।
ਜਰਿਆ ਫਿਰ ਜ਼ਿਆਦਾ ਹੋ ਜੂ, ਰੇਸ਼ਾ ਪੈ ਜਾਂਦਾ ਹੁੰਦਾ ਵਿੱਚ।
ਤੇ ਮੰਮੀ ਏਦਾਂ ਕਰ, ਤੁਹਾਨੂੰ ਵੀ ਪਤਾ ਵਾ ਮੇਰੇ ਕੋ ਤੇ ਗਾਈ ਉਟਕ ਜਾਣੀ ਆ, ਮੇਰੇ ਕੋ ਕਿਹੜੀ ਸਪੀਡ ਨਾਲ ਧਾਰ ਕੱਢੀ ਜਾਂਦੀ ਆ।
ਤੇ
ਤੇ ਦੀਦੀ ਨੂੰ ਕਹਿ ਦੇ ਧਾਰ ਕੱਢ ਦੂਗੀ।
ਮੇਰੇ ਕੋ ਵੀ ਇੱਕ ਹੱਥ ਨਾਲ ਤੇ ਉਹਨੇ ਉਟਕ ਜਾਣਾ ਵਾ। ਉਸ ਤਰ੍ਹਾਂ ਤਾਂ ਮੈਂ ਹੀ ਕੱਢ ਲੈਨੀ ਆ, ਮੈਂ ਤਾਂ ਤੁਹਾਨੂੰ ਕਦੀ ਆਖਿਆ ਹੀ ਨਹੀਂ ਏਡਾ।
ਤੇ ਮ ਆਹੋ ਮੰਮੀ ਵੇਖ ਲੈ, ਮੈਂ ਬਾਕੀ ਸਾਰੇ ਕੰਮ ਸਿੱਖ ਲਏ, ਇੱਕ ਸਿਰਫ ਆਹ ਧਾਰ ਹੀ ਨਹੀਂ ਸਿੱਖੀ।
ਇਹ ਵੀ ਪੁੱਤ ਨੂੰ ਸਿੱਖਣੀ ਪੈਣੀ ਆ। ਕਿਤੇ ਅਸੀਂ ਵੇਲੇ ਇੱਕ ਵੇਲੇ ਗਈਆਂ ਹੋਏ, ਕੋਈ ਗੱਲਬਾਤ ਹੋ ਜਾਂਦੀ ਆ ਤੇ ਉਹ ਫਿਰ ਧਾਰ ਦੁੱਧ ਤੇ ਚਾਹੀਦਾ ਹੀ ਆ ਨਾ ਘਰ ਵਿੱਚ।
ਤੇ ਮੰਮੀ ਕੀ ਹਾਏ ਹਾਏ, ਵਾਹਿਗੁਰੂ ਵਾਹਿਗੁਰੂ ਬੋਲੋ, ਕਾਹਤੋਂ ਗੱਲ ਹੋਣੀ ਕੋਈ? ਕੋਈ ਨਹੀਂ, ਮੈਂ ਸਿੱਖ ਲੂੰਗੀ ਬਾਅਦ ਚ। ਹੁਣ ਦੀਦੀ ਨੂੰ ਕਹਿ ਦੇ ਜਾ ਕੇ ਤੇ ਉਹ ਫਿਰ ਕੱਢ ਦਿੰਦੀ ਆ ਧਾਰ। ਚੰਗਾ, ਮੇਰੇ ਆ ਨਾ ਨਾ ਕਿਤੇ ਆ ਵੇਖ ਕਿੱਦਾਂ ਫੁੱਲੀ ਆ ਦਾੜ।
ਆਹੋ ਹੈ ਤੇ ਮੈਨੂੰ ਵੀ ਦਿਸਣ ਡਈ ਆ।
ਹੂੰ।
ਤੇ ਤੂੰ ਦਵਾਈ ਅਜੇ ਵੀ ਦਵਾਈ ਲਾਇਆ ਮੰਨੇ ਦੇ ਨਾਲ ਜਾ ਕੇ।
ਲੈਣੀ ਆ, ਉਹ ਤੁਹਾਨੂੰ ਪਤਾ ਵਾ ਜੇ ਮੈਂ ਦਾੜ ਪੀੜ ਵਾਲੀ ਦਵਾਈ ਖਾਧੀ ਨਾ, ਉਹਨੇ ਮੇਰੇ ਦਿਮਾਗੇ ਚੜਨਾ ਹੀ। ਉਹ ਗਰਮ ਕਿੰਨੀ ਹੁੰਦੀ, ਖੁਸ਼ਕ ਹੁੰਦੀ ਆ।
ਤੇ ਜੇ ਮੈਂ ਏਦਾਂ ਦਾ ਕਰਕੇ ਨੀਵਾਂ ਸਿਰ ਕੀਤਾ ਤੇ ਮੈਨੂੰ ਡੋਲ ਬੜੀ ਪੈਣੀ ਆ।
ਹੈ ਤੇ ਠੀਕ ਵਾ ਤੇ ਮੰਨਣ ਚ ਆਉਂਦੀ ਆ ਗੱਲ ਤੇ ਪਰ ਫੇਰ ਤੂੰ ਕੋਈ ਬ- ਦਵਾਈ ਦੂਈ ਉਹ ਘਰੋਂ ਹੈਗੀ ਤੇ ਕੋਈ ਲਾ ਲੂ ਲੈ ਦਾੜ ਦੇ ਵਿੱਚ।
ਹੂੰ। ਮੈਂ ਕਰਦੀ ਉਹਦੀ ਕਨੇਰ ਦੀ ਦਾਤਨ ਕਰ ਲੈਨੀ ਆ ਨਾ।
ਉਹ ਨਿੰਮ ਦੀ ਵੀ ਦਾਤਣ ਕਰੀਏ ਤੇ ਫੇਰ ਵੀ ਹਟ ਜਾਂਦੀ ਹੁੰਦੀ ਆ।
ਆਹੋ ਚੱਲ ਵੇਖ ਲੈਨੀ।
ਦੱਸ।
ਹੂੰ।
ਹੁਣ ਉਹਦੇ ਵੱਲ ਜਾਵਾਂ?
ਆਹੋ ਉਹਨੂੰ ਕਹਿ ਲਓ ਫਿਰ, ਮੈਂ ਤੇ ਆਹ ਵੇਖ ਲਓ ਪੀੜ ਹੁੰਦਿਆਂ ਹੁੰਦਿਆਂ ਵੀ ਮੈਂ ਨਿਆਣਿਆਂ ਦੇ ਆਹ ਮੈਗੀ ਮੂਗੀ ਬਣਾ ਕੇ ਦੇਣੀ ਉਹਨਾਂ ਨੂੰ ਹਜੇ।
ਪਤਾ ਨੀ ਉਹ ਕੀ ਕਰਨ ਡਈ ਆ।
ਮੇਰੀ ਕਿਹੜੀ ਦਾੜ ਪੀੜ ਹੁੰਦੀ, ਮੈਂ ਤੇ ਉੱਥੇ ਬਬਲ ਗਮ ਫਸਾਈ ਸੀਗੀ। ਵਾਹ ਵਧੀਆ ਹੋ ਗਿਆ, ਆਹ ਬੜੇ ਕੰਮ ਆਈ ਆ। ਨਿਆਣਿਆਂ ਨੂੰ ਕਹਿਣਾ ਰੋਜ਼ ਹੀ ਲਿਆ ਛੱਡਿਆ ਕਰੋ। ਵੇਖਦੀ ਭਲਾ ਵੱਡੀ ਕੀ ਕਰਦੀ ਹੁਣ, ਆਪੇ ਧਾਰ ਕੱਢ ਕੇ ਲਿਆਊਗੀ, ਉਹ ਕਿਹੜਾ ਮੇਰੇ ਹਿੱਸੇ ਕੰਮ ਆ ਕੋਈ। ਐਵੇਂ ਵਾਧੂ ਕਰਦੇ ਰਹੋ, ਨਾ ਕੋਈ ਹੁੰਦਾ ਨਹੀਂ।
ਮੰਨੇ ਦਾ ਫੋਨ ਆ ਗਿਆ ਈ। ਹੈਲੋ।
ਹੈਲੋ।
ਹਾਂ।
ਮੈਂ ਕਿਹਾ ਕਿੰਨਾ ਟਾਈਮ ਲੱਗਣਾ, ਮੈਂ ਉਡੀਕਣ ਡਿਆ ਇੱਥੇ।
ਬਸ ਮੈਂ ਕਹਿਣਾ ਵਾਂ ਤੇਰੀ ਭਾਬੀ ਨੂੰ ਲੈ ਕੇ ਆਉਣਾ, ਫਿਰ ਮੈਂ ਲੈ ਕੇ ਆਉਣਾ ਮੈਂ।
ਹਾਂ।
ਉਹ ਕਿਤੇ ਕੰਮ ਧੰਦਾ ਕਰਨ ਡਈ ਕੋਈ।
ਨਹੀਂ, ਮੈਂ ਇੱਥੇ ਵੇਟ ਕਰਨ ਡਿਆ, ਮੈਂ ਉਡੀਕਣ ਡਿਆ, ਸੋਨੇ ਵਾਲੇ ਨੇ ਗੱਲ ਗੁੱਲ ਕੀਤੀ ਇਹਨਾਂ ਨਾਲ।
ਨਹੀਂ ਆ ਜਾਣਾ ਤੇਥੋਂ, ਅੱਧੇ ਘੰਟੇ ਤੱਕ ਮੈਂ ਪਹੁੰਚ ਜਾਣਾ।
ਆਹੋ, ਉਹਨਾਂ ਨਾਲ ਫਿਰ ਗੱਲ ਗੁੱਲ ਕਰ ਲਈ ਨਾ ਵਿਆਜ ਵੂਜ ਬਾਰੇ, ਤੇ ਮੈਂ ਛੇਤੀ ਲੈ ਕੇ ਆ ਜਾਂਦੇ।
ਉਹਦਾ ਤੂੰ ਪੁੱਛਿਆ ਵਾ ਕਿੰਨੇ ਕੁ ਮਤਲਬ ਕਿੰਨੇ ਕੀ ਕਹਿੰਦੇ ਆ ਉਹ?
ਆਹੋ, ਕੋਈ ਨਹੀਂ, ਜਾਇਜ਼ ਹੀ ਕਰਾਂਗੇ, ਕੋਈ ਨਹੀਂ।
ਹਾਂ।
ਕਹਿੰਦਾ ਜਦੋਂ ਪੈਸੇ ਛੁਡਾ ਵੀ ਦਿਓ।
ਅੱਛਾ।
ਆਹੋ।
ਵਿਆਜ ਵੱਧ ਤੇ ਨਹੀਂ ਲਾਉਂਦੇ?
ਨਹੀਂ ਨਹੀਂ, ਵਿਆਜ ਸਹੀ ਹੈ।
ਅੱਛਾ।
ਵਾਕਫ ਬੰਦਾ ਨਿਕਲਿਆ ਆਪਣਾ।
ਠੀਕ ਠੀਕ ਆ।
ਹੂੰ। ਤਾਂ ਮੈਂ ਫਿਰ ਉਡੀਕਣੇ, ਆ ਜਾਓ ਛੇਤੀ।
ਹਾਂ ਚੱਲ ਆਉਂਦਾ ਮੈਂ ਕਹਿ ਹੂੰ। ਗੋਪੀ।
ਹਾਂਜੀ।
ਲਿਆ ਫੇਰ ਸੋਨਾ ਦੇ, ਡੀਕਣ ਡਿਆ ਮੰਨਾ ਫੇਰ ਚਵਾਲ। ਉਹਨੇ ਕੀਤੀ ਸੁਨਿਆਰੇ ਕਿਸੇ ਨਾਲ ਗੱਲ।
ਅੱਛਾ, ਲਿਆ ਦਿੰਦੀ।
ਲਿਆ ਛੇਤੀ ਫੇਰ ਚੱਲੀਏ।
ਜੋਦੇ।
ਹਾਂ।
ਗੋਪੀ ਕਿੱਥੇ ਗਈ ਆ?
ਗੋਪੀ ਆ ਡਈ ਪੇਟੀ ਚੋਂ ਸੋਨਾ ਕੱਢਣ ਡਈ।
ਮੈਂ ਤੇ ਅਮ, ਧਾਰ ਵੱਲੋਂ ਆਖਣ ਆਈ ਸੀਗੀ।
ਹਾਂ, ਧਾਰ ਕੱਢੀ ਨੀ ਅਜੇ?
ਨਾ, ਮੈਂ ਉਹਨੂੰ ਆਖਿਆ ਤਾਂ ਉਹ ਆਂਦੇ ਮੇਰੀ ਦਾੜ ਪੀੜ ਹੁੰਦੀ ਆ ਤੇ ਮੇਰੇ ਗੁੱਟ ਨੂੰ ਪੀੜ ਹੋਣ ਡਈ ਆ, ਨਹੀਂ ਤੇ ਮੈਂ ਆਪ ਕੱਢ ਲੈਣੀ ਸੀ।
ਤੇ ਧਾਰ ਦਾੜ ਨਾ ਕੱਢਣੀ।
ਵਾਂਢੇ ਮੈਂ ਕਾਹਦੀ ਚਲ ਗਈ, ਅੱਗੇ ਉਹਨਾਂ ਕਾਈ ਚੱਠੀ ਪੈਰੀ ਕਰ ਦਿੱਤੀ ਆ।
ਪਤਾ ਨਹੀਂ ਕੀ ਪਖੰਡ ਕਰਦੀਆਂ ਇਹ, ਦਸ ਵੱਜ ਗਏ ਉਤੋਂ।
ਉੱਥੋਂ ਦਸ ਵੱਜ ਗਏ ਆ, ਮੈਂ ਉਹ ਆਖਣ ਡਈ ਵੀ ਚੱਲ ਜੇ ਘੁੱਟ ਦਿੰਦੀ ਆ ਤੇ ਚੋਲੋ ਤੁਸੀਂ ਉਹਨੂੰ।
ਚੱਲ ਕਹਿ ਕਹਿ ਦਿੰਦੇ ਆ ਉਹਨੂੰ ਗੋਪੀ ਨੂੰ ਆ ਚੱਲੀਏ। ਓਏ ਆ ਜਾ ਹੁਣ।
ਮੈਨੂੰ ਚੰਗਾ ਸੁਣਾ ਦੇਣ ਤੇ ਰੱਖਿਆ ਜੇ ਉਹਦੇ ਵੱਲ ਜਾਂਦੀ ਆ ਤੇ ਇੱਧਰ।
ਹੁਣ ਕੱਢ ਕੇ ਹੀ ਲਿਆਉਣਾ ਸੀਗਾ। ਆ ਲਓ।
ਇਹਨੂੰ ਲਿਫਾਫੇ 'ਚ ਪਾ ਕੇ ਲਿਆ ਕੇ ਇੰਨੇ ਡੱਬੇ ਕਰਨੇ ਮੈਂ।
ਚੱਲ ਲਿਫਾਫੇ 'ਚ ਹੀ ਪਾ ਦਿੰਦੀ ਹਾਂ।
ਆਹੋ, ਲਿਫਾਫੇ 'ਚ ਪਾ ਕੇ ਲਿਆ ਇਹਨੂੰ।
ਇਹ ਸਾਰਾ ਹੀ ਹੈ ਸੋਨਾ?
ਹਾਂ, ਸਾਰਾ ਹੀ ਆ।
ਅੱਛਾ।
ਸਾਰਾ ਤੇ ਉਹਦੇ ਦੂਜਾ ਜਿਹੜਾ ਗਲ 'ਚ ਪਿਆ ਉਹ ਨਹੀਂ ਮੈਂ ਲਵਾਇਆ, ਉਹ ਆਪੇ ਲਵਾ ਲਓ। ਮੰਮੀ ਤੁਸੀਂ ਲਵਾ ਲਿਓ।
ਮੈਨੂੰ ਚੰਗਾ ਤੁਸੀਂ ਸੁਣਾ ਦੇਣ ਨੂੰ ਰੱਖਿਆ ਈ ਓ। ਜੇ ਮੈਂ ਉੱਧਰ ਜਾਂਦੀ ਆ ਤਾਂ ਉਹ ਆਂਦੀ ਆ ਵੀ ਮੇਰੀ ਦਾੜ ਪੀੜ ਹੋਣ ਡਈ ਆ, ਤੇ ਪੁੱਤ ਅੱਧਾ ਦਿਨ ਆ ਗਿਆ ਵਾ ਤੇ ਤੁਸੀਂ ਧਾਰ ਹੀ ਕੱਢ ਲਓ, ਦਸ ਵੱਜ ਗਏ ਉੱਤੋਂ।
ਆ ਤੇ ਜਦੋਂ ਦਾੜ ਪੀੜ ਤੂੰ ਧਾਰ ਕੱਢ ਲੈਂਦੀ ਉਹਦੀ।
ਮੇਰੇ ਗੁੱਟ ਨੂੰ ਪੀੜ ਹੁੰਦੀ ਨਹੀਂ ਤੇ ਮੈਂ ਤੇ ਆਪ ਕੱਢ ਲੈਣੀ ਸੀਗੀ।
ਕੱਢ ਲਿਆਉਣੀ ਆ ਤੇ ਤੁਸੀਂ ਉਹ ਦੂਜਾ ਸੋਨਾ ਤੇ ਲਵਾ ਲਓ ਉੱਤੋਂ ਫਿਰ।
ਸੋਨਾ ਹੁਣ ਤੁਸੀਂ ਮੈਨੂੰ ਸੁਣਾ ਤੇ ਮੈਂ ਤਾਂ ਤੁਹਾਨੂੰ ਆਖਿਆ ਵੀ ਤੁਸੀਂ ਦੇ ਦਿਓ ਜਾਇਦਾਦ ਪੁੱਤ ਤੁਹਾਡੀ ਬਣਨੀ ਆ।
ਨਹੀਂ, ਬਾਕੀ ਤੇ ਮੈਂ ਉਹ ਅ, ਜਿਹੜਾ ਪਿਆ ਸੀ ਉਹ ਤੇ ਫਿਰ ਲੈ ਆਂਦਾ, ਉਹ ਇਹਦੇ ਵਿੱਚ ਹੀ ਉਹਦਾ ਵਾ, ਤੇ ਪਰ ਜਿਹੜਾ ਹੁਣ ਉਹਨੇ ਗਲ 'ਚ ਪਾਇਆ ਉਹ ਹੁਣ ਕੌਣ ਲਵਾਵੇ? ਮੇਰੇ ਨਾਲ ਤਾਂ ਉਹਨੇ ਝੱਟ ਲੜ ਪੈਣਾ ਵਾ।
ਚੱਲ ਕੋਈ ਨੀ, ਮੁੰਡੇ ਆਖ ਦਿੰਦੇ ਆ।
ਤੇ ਮੈਂ ਕਹਿ ਦਿੰਦਾ ਮੈਂ ਲਵਾ ਲਿਆ ਉਹਨਾਂ ਨੂੰ, ਲੈ ਕਹਿ ਦਿੰਦਾ ਉਹਨੂੰ।
ਚਲ ਜੇ ਲਵਾ ਲੋਗੇ ਨਾ, ਮੈਂ ਤਾਂ ਰੋਜ਼ ਕੱਢ ਲਿਆ ਕਰੂੰਗੀ। ਉਹਨੇ ਨਹੀਂ ਲਾ ਕੇ ਦੇਣਾ ਹੈਗਾ, ਮੈਨੂੰ ਉਹਦਾ ਪਤਾ ਵਾ।
ਕੋਈ ਨੀ, ਮੈਂ ਕਢਾ ਮੈਂ ਲਵਾ ਲੈਂਦਾ ਉਹਨੂੰ, ਕਹਿ ਦਿੰਦਾ ਮੈਂ।
ਦਊਗੀ ਦਊਗੀ ਕਿਉਂ ਨਾ।
ਆਹ।
ਉਹ ਤੇ ਗਲ 'ਚ ਪਾ ਕੇ ਤੇ ਤੁਰੀ ਫਿਰਦੀ, ਜਦੋਂ ਹੁਣ ਉਹਨੂੰ ਕੱਲ ਦਾ ਕਿਹਾ ਸੀਗਾ ਤੇ ਉਹ ਲਵਾ- ਦੂਜਾ ਲਾ ਕੇ ਤੇ ਫੜਾ ਦਿੰਦੀ, ਉਹਨੇ ਫੜਾਇਆ ਹੀ ਨਹੀਂਗਾ।
ਉਹ ਚੱਲ ਦੇ ਦਿੰਦੀ ਆ, ਕੋਈ ਗੱਲ ਨਹੀਂ, ਮੰਗ ਲੈਂਦਾ ਮੈਂ।
ਤੂੰ ਧਾਰ ਕੱਢ ਲਾ ਪੁੱਤ, ਮੇਰੇ ਤਾਂ ਗੁੱਟ ਨੂੰ ਪੀੜ ਹੁੰਦੀ ਨੀ ਤੇ ਮੈਂ ਆਪ ਕੱਢ ਲੈਣੀ।
ਆਹ। ਜਾਂ ਤੂੰ ਪਾ ਲਫਾਫੇ ਚ ਨੂੰ ਪਾ, ਮੈਂ ਉਹਨਾਂ ਕੋਲ ਮੰਗ ਲਿਆਉਂਦਾ।
ਚਲ ਮੈਂ ਲਿਫਾਫੇ 'ਚ ਪਾ ਦਿੰਦੀ ਆ ਤੇ
ਆਹ। ਪਾ ਕੇ ਦੇ।
ਕੱਢ ਲਿਆਉਣੀ ਮੰਮੀ ਧਾਰ ਮੈਂ।
ਚੰਗਾ।
ਹਾਏ ਹਾਏ, ਅਮਰੀਕਾ ਨੂੰ ਨੁਕਸਾਨ ਪਹੁੰਚਾਉਣ ਵਾਲੇ ਦੇਸ਼ਾਂ ਤੇ ਟੈਕਸ ਲਗਾਵੇਗਾ ਟਰੰਪ। ਇਹਨੇ ਪਤਾ ਨਹੀਂ ਕੀ ਕਰ ਦੇਣਾ ਈ।
ਮਨਪ੍ਰੀਤ,
ਹਾਂਜੀ ਭਾਜੀ।
ਬਾਕੀ ਤਾਂ ਤੂੰ ਸੋਨਾ ਜਿਹਾ ਦੇਤਾ, ਸਾਡਾ ਗਲ ਚ ਪਿਆ ਇਹ ਵੀ ਦੇ ਦੇ ਹੁਣ।
ਇਹ ਵੀ ਭਾਜੀ?
ਆਹ ਇਹ ਵੀ ਦੇ ਦੇ ਕੇ ਹੁਣ ਹੋਰ ਚਾਰ ਪੈਸੇ ਆ ਜਾਣ।
ਤੇ ਇਹਦਾ ਕੀ ਮਿਲਣਾ ਜੇ ਤੁਹਾਨੂੰ? ਇਹਦਾ ਕੱਖ ਵੀ ਨਹੀਂ ਮਿਲਣਾ।
ਕਿਉਂ, ਇਹ ਵੀ ਸੋਨਾ ਹੀ ਆ।
ਹੈਗਾ ਤੇ ਸੋਨਾ ਹੀ ਆ ਓਦਾਂ।
ਹੂੰ।
ਮੈਂ ਕੀ ਕਹਿਣ ਡਈ, ਮੈਂ ਸਾਰਾ ਜੇ ਸੋਨਾ ਗਹਿਣੇ ਪਾਤਾ ਤੇ ਜੇ ਕਿਤੇ ਆਪਾਂ ਨੂੰ ਵਿਆਹ ਸ਼ਾਦੀ ਆ ਗਿਆ ਹਨਾ, ਤੇ ਇਹ ਕਦੀ ਮੈਂ ਪਾ ਦਿਆ ਕਰੂੰ।
ਹੂੰ। ਹੂੰ।
ਤੇ
ਉਹਦਾ ਵਿਆਹ ਹੋਣਾ ਤਾਂ ਨਹੀਂ ਕਿਸੇ ਰਿਸ਼ਤੇਦਾਰ ਦਾ ਵੀ ਹੁਣ।
ਅਜੇ ਕੀ ਪਤਾ ਕਦੋਂ ਛਡਾਉਣਾ ਜੇ।
ਛਡਾ ਦੇਣਾ ਤੁਹਾਨੂੰ, ਛੇ ਮਹੀਨੇ ਛਡਾ ਦੇਣਾ ਤੁਹਾਨੂੰ ਕਿਹਾ।
ਹਾਏ ਤੇ ਛੇ ਮਹੀਨਿਆਂ ਚ ਤੇ ਕਈ ਦਸ ਵਿਆਹ ਆ ਸਕਦੇ ਆ।
ਹੂੰ।
ਉਹ ਕਿਹੜਾ ਪਤਾ ਲੱਗਣਾ ਵਾ ਵੀ ਅਸੀਂ ਕਿਹੜੇ ਰੱਖਣੇ ਆ, ਕਾਰਡ ਹੀ ਆਉਣੇ ਸਾਡੇ ਘਰ।
ਮੈਂ ਨਾ ਦੇ ਦਿੰਦੀ ਚੰਗਾ ਹੀ ਸਗੋਂ, ਹੋਰ ਤਾਂ ਪੈਸੇ ਬਣ ਜਾਂਦੇ।
ਮੈਂ ਕੀ ਕਹਿਣ ਡਈ ਆ ਵੀ ਇਹ ਰਹਿਣ ਦੋ, ਅਸੀਂ ਵੰਡ ਵਰਤ ਕੇ ਪਾ ਲਿਆ ਕਰਨਾ ਵਾ।
ਅੱਛਾ।
ਤੇ ਅੱਜ ਕੱਲ ਤੇ ਰਿਵਾਜ ਹੀ ਹੋ ਗਿਆ ਸੋਨਾ ਜਿਹਾ ਪਾਉਣ ਦਾ, ਪਹਿਲਾਂ ਵਿੱਚੋਂ ਜੋ ਹਟ ਗਿਆ ਸੀਗਾ ਤੇ ਹੁਣ ਫੇਰ ਚੱਲ ਗਿਆ ਜੇ ਰਿਵਾਜ।
ਹੂੰ। ਅੱਛਾ।
ਆਹੋ, ਤੇ ਫਿਰ ਲੋਕਾਂ ਨੇ ਕਹਿਣਾ ਵੀ ਲੈ ਐਡੇ ਵੱਡੇ ਘਰੋਂ ਆਈਆਂ ਤੇ ਸੋਨਾ ਵੀ ਨਹੀਂ ਪਾਇਆ ਇਹਨਾਂ ਨੇ।
ਗੱਲ ਤਾਂ ਤੇਰੀ ਵੀ ਸਹੀ ਆ ਫਿਰ।
ਹਨਾ?
ਹੂੰ।
ਮੈਂ ਤੇ ਕਹਿੰਨੀ ਇੱਕ ਅੱਧਾ ਕੜਾ ਕੁੜਾ ਤੁਸੀਂ ਵੀ ਭਰਾ ਆਪਣਾ ਰੱਖ ਲਿਓ।
ਚਲੋ।
ਛੁੱਟਣ ਦਾ ਕੀ ਪਤਾ ਹੁੰਦਾ ਕਦੋਂ ਛੁੱਟਣਾ।
ਨਹੀਂ ਛੁਡਾ ਤੇ ਲੈਣਾ ਹੀ ਆ, ਚੱਲ ਕੋਈ ਨਾ। ਹਾਂ।
ਨਾਲੇ ਪਲਾਟ ਵਿੱਚ ਕਿਹੜੀ ਕੋਈ ਫਸਲ ਉੱਗਣੀ ਆ ਵੀ ਜਿਹੜੀ ਉਹ ਵੱਢ ਕੇ ਤੇ ਵੱਟਾਂ ਕਰ ਲੈਣੀ, ਕੀ ਪਤਾ ਕਦੋਂ ਵੇਚਣਾ ਕਦੋਂ ਨਹੀਂ। ਨਾਲੇ ਜਦੋਂ ਜਾਇਦਾਦ ਬਣਾਉਣੀ ਫਿਰ ਵੇਚਣੀ ਥੋੜਾ ਵਾ।
ਨਹੀਂ ਨਹੀਂ, ਵੇਚਣਾ ਥੋੜੀ ਪਲਾਟ।
ਆਹੋ।
ਚੱਲ ਠੀਕ ਆ ਫਿਰ।
ਤੁਸੀਂ ਗੌਰ ਕਰਿਓ ਗੱਲ ਮੇਰੀ, ਏਦਾਂ ਸਿਆਣੀ ਜੇ।
ਆਹੋ, ਉਹ ਤਾਂ ਸਿਆਣੀ ਆ ਤੂੰ ਬੜੀ।
ਵੇਖਿਆ ਭਾਜੀ ਝੱਟ ਮੇਰੀ ਗੱਲ ਮੰਨ ਗਏ। ਭਾਜੀ ਨੂੰ ਪਤਾ ਵਾ ਵੀ ਮੈਂ ਸਿਆਣੀ ਆ ਤੇ ਗੱਲਾਂ ਵੀ ਸਿਆਣੀਆਂ ਕਰਦੀ ਆ। ਇੱਕ ਸਾਡੀ ਨੂੰ ਹੀ ਨਹੀਂ ਪਤਾ ਵੀ ਮੈਂ ਸਿਆਣੀ ਆ। ਇਹ ਮੇਰੇ ਨਾਲ ਜੰਮ ਕੇ ਅਜੇ ਤੱਕ ਇਹਨੂੰ ਮੇਰੇ ਗੁਣ ਨਹੀਂ ਪਤਾ ਹੈਗੇ। ਇਹਨੂੰ ਚੰਗਾ ਮੈਂ ਇੱਥੇ ਜੰਮ ਜਾਂਦੀ ਤੇ ਚੰਗੀ ਸੀ।
ਲਿਆ ਜਿਹੜੇ ਲਿਆਂਦਾ ਵਿੱਚ ਪਾ ਲਾਂ ਮੈਂ।
ਉਹ ਨਹੀਂ, ਉਹਨੇ ਨਹੀਂ ਦਿੱਤਾ ਹੈਗਾ। ਉਹ ਕਹਿੰਦੀ ਆ ਵੀ ਮੈਂ ਤੇ ਵੀ ਇਹ ਇਹ ਕਰਕੇ ਨਹੀਂ ਦਿੱਤਾ, ਮੈਂ ਰੱਖ ਲਿਆ ਵਾ ਤੇ ਜਦੋਂ ਕੋਈ ਵਿਆਹ ਸ਼ਾਦੀ ਹੋਊ ਮੈਂ ਤੇ ਦੀਦੀ ਆ ਵੰਡ ਵਰਤ ਕੇ ਪਾ ਲਿਆ ਕਰਾਂਗੀਆਂ।
ਮੈਨੂੰ ਪਹਿਲਾਂ ਹੀ ਪਤਾ ਸੀ ਵੀ ਜਿੰਨਾ ਬਿੱਲੀ ਦੇ ਗਲ ਟੱਲੀ ਪਾਉਣੀ ਔਖੀ ਆ ਨਾ, ਓਨੀ ਇਹਦੇ ਗਲੋਂ ਸੋਨਾ ਲਵਾਉਣਾ ਔਖਾ ਵਾ। ਉਹਦੇ ਚਲਾਕੀ ਖੇਡ ਗਈ ਆ।
ਉਹ ਕਹਿੰਦੀ ਕਹਿੰਦੀ ਇੱਕ ਕੜਾ ਵੀ ਕੱਢ ਲਓ ਵਿੱਚੋਂ ਵੀ ਤੁਸੀਂ ਪਾ ਪੂ ਕੇ ਚੱਲ ਜਿਆ ਕਰੋ ਇਹ।
ਲੈ, ਵਿੱਚੋਂ ਕੜਾ ਨਿਕਲ ਗਿਆ, ਉਹਨੇ ਵੀ ਗਲੋਂ ਲਾਹ ਕੇ ਨਹੀਂ ਦਿੱਤਾ ਹੈਗਾ ਤੇ ਪੈਸੇ ਕਿੱਥੋਂ ਫਿਰ ਪੂਰੇ ਕਰਨੇ ਆ?
ਗੱਲ ਤੇ ਤੇਰੀ ਇਹ ਵੀ ਸਹੀ ਆ ਫਿਰ।
ਉਹਦੀ ਗੱਲ ਮੰਨ ਕੇ ਤੇ ਆ ਗਏ ਰਮਾਨ ਨਾਲ।
ਚੱਲ ਭਰਾ, ਤੂੰ ਤੇ ਤੂੰ ਆਪਣੀ ਭੈਣ ਨੂੰ ਜ਼ਿਆਦਾ ਜਾਣਦੀ ਸਾਡੇ ਨਾਲੋਂ, ਅਸੀਂ ਥੋੜੀ ਜਾਣਦੇ ਹਾਂ।
ਧਿਆਨ ਨਾਲ ਜਾਇਓ ਹੁਣ।
ਠੀਕ ਆ।
ਕਿਤੇ ਬਹੁਤ ਹੀ ਚਲਾਕ ਬਣੀ ਫਿਰਦੀ, ਬੰਦਾ ਪੁੱਛੇ ਵੀ ਇੰਨੀਆਂ ਚਲਾਕੀਆਂ ਵੀ ਘਰਾਂ ਦੇ ਵਿੱਚ ਵਾਰਾ ਖਾਂਦੀਆਂ ਵਾ, ਜਿੰਨੀ ਇਹ ਚਲਾਕ ਬਣੀ।
ਸਰਦਾ ਕਪੂਰ ਨੂੰ ਨਾਗਿਨ ਬਣਨ ਦਾ ਚਾਅ ਚੜ ਗਿਆ, ਹੱਦ ਹੋ ਗਈ। ਹੁਸੈਨਪੁਰ ਤੋਂ ਵਿਕਰਮ ਪੈਲਸ ਤੇ ਮਲਕੀਤ ਸਿੰਘ ਗੋਲਡਨ।
ਨਹੀਂ, ਅਖਬਾਰ ਹੀ ਪੜ੍ਹੀ ਜਾਂਦੀ ਤੇ ਸੋਨਾ ਕਿਉਂ ਨਹੀਂ ਦਿੱਤਾ?
ਲੈ ਆਪ ਤੁਸੀਂ ਪੜ੍ਹਨੀ ਨਹੀਂ ਆ ਤੇ ਮੈਨੂੰ ਪੁੱਛੀ ਜਾਂਦੇ ਆ। ਸੋਨਾ ਭਾਜੀ ਦੀ ਸਲਾਹ ਨਾਲ ਹੀ ਨਹੀਂ ਦਿੱਤਾ, ਮੈਂ ਕਿਹੜਾ ਆਪਣੀ ਮਰਜ਼ੀ ਕੀਤੀ ਆ।
ਨਹੀਂ, ਜਦ ਉਹ ਗੱਲ ਹੋ ਗਈ ਸੀ ਵੀ ਸੋਨਾ ਦੋਨਾਂ ਨੇ ਦੇਣਾ ਵਾ ਤੇ ਤੂੰ ਫੇਰ ਹਾਂ ਵਿੱਚੋਂ ਰੱਖ ਲਿਆ ਵਾ। ਐਡੀਆਂ ਚਲਾਕੀਆਂ ਨਾ ਖੇਡਿਆ ਕਰ।
ਬਹੁਤ ਰੱਖ ਲਿਆ ਵਾ, ਇਹਨਾਂ ਕੀ ਮਿਲ ਜਾਣਾ ਸੀਗਾ ਸੋਨੇ ਦਾ।
ਹੈ ਹੈ ਤੇ ਡੇਢ ਤੋਲਾ ਘੱਟੋ ਘੱਟ ਡੇਢ ਡੇਢ ਤੋਲਾ ਹੋਣਾ ਜਿਹੜਾ ਸੋਨਾ ਤੂੰ ਪਾਇਆ ਵਾ।
ਮੈਂ ਤੇ ਚੰਗੀ ਸਲਾਹ ਦਿੱਤੀ ਤੇ ਫਿਰ ਕੀ ਪਾਉਣ ਨੂੰ ਹੀ ਬਣਾਏ ਹੁੰਦੇ ਆ? ਬਾਕੀ ਤੇ ਸਾਰੇ ਉੱਥੇ ਪੇਟੀ 'ਚ ਪਏ ਸੀਗੇ ਤੁਹਾਡੇ ਕੋਲ ਹੀ। ਮੈਂ ਮੰਗਿਆ ਕਦੀ ਇਹਦੇ ਤੋਂ ਵੱਧ? ਕਦੀ ਨਹੀਂ ਮੰਗਿਆ ਕੁਛ ਵੀ ਨਹੀਂ।
ਤੇ ਜਦ ਗੱਲ ਹੋ ਗਈ ਸੀਗੀ ਵੀ ਸੋਨਾ ਸਾਰਾ ਦੇਣਾ ਵਾ ਤੇ ਫੇਰ ਤੂੰ ਵੇ- ਜਾਂਦੇ ਜਾਂਦੇ ਫੇਰ ਚਲਾਕੀ ਖੇਡ ਗਈ ਆ।
ਮੈਂ ਤੇ ਨਹੀਂ ਚਲਾਕੀ ਖੇਡੀ, ਐਵੇਂ ਚਲਾਕੀ ਚਲਾਕੀ ਕਰਦੇ ਰਹਿੰਦੇ ਆ। ਤੇ ਜੇ ਐਡੀ ਚਲਾਕੀ ਖੇਡੀ ਸੀਗੀ ਤੇ ਤੁਸੀਂ ਵੀ ਕਰ ਲੈਂਦੇ ਚਲਾਕੀ ਤੇ ਆਪਣੇ ਵੰਡੇ ਦਾ ਵੀ ਰੱਖ ਲੈਂਦੇ ਤੁਸੀਂ।
ਆਹ ਤੇ ਫੇਰ ਰੱਖ ਲੈਂਦੇ ਤੇ ਫੇਰ ਸਲਾਹ ਕਾਹਤੋਂ ਕੀਤੀ ਆ? ਫੇਰ ਨਾ ਦਿੰਦੀ ਤੇ ਮੈਂ ਵੀ ਨਾ ਦਿੰਦੀ।
ਹਾਏ ਮੈਨੂੰ ਗੁੱਸਾ ਨਾ ਚੜਾਓ, ਸਾਰਾ ਸੋਨਾ ਤੇ ਦੇਤਾ ਵਾ, ਐਵੇਂ ਹੀ ਬਸ ਮੈਂ ਹੀ ਲੱਭ ਜਾਨੀ ਆ।
ਤੇ ਸ਼ਦੈਨ ਤੇ ਫਿਰ ਮੈਂ ਹੋ ਗਈ ਜਿਹਨੇ ਸਾਰਾ ਫੜਾਤਾ। ਆਪੇ ਤੂੰ ਤੇ ਫੇਰ ਦਿਮਾਗ ਵਰਤ ਗਈ।
ਪਤਾ ਲੱਗ ਗਿਆ ਨਾ ਸ਼ਦੈਣ ਵਾ, ਤਾਂ ਹੀ ਤੇ ਮੰਮੀ ਕਹਿੰਦੀ ਹੁੰਦੀ ਡੰਗਰ ਜੰਮਦੀ ਆ।
ਕਰੀ ਜਾ ਮੂੰਹ ਚ ਬੋੜ ਬੋੜ, ਮੈਨੂੰ ਸਾਰਾ ਸੁਣਨ ਦਿਆ ਵੀ ਕੀ ਕਹਿਣ ਡਈ ਆ ਤੂੰ। ਆ ਵੀ
ਸੁਣਨ ਕੀ ਡਿਆ ਵਾ, ਸੱਚ ਹੀ ਕਹਿਣ ਡਈ ਆ। ਮੈਂ ਕੀ ਕਹਿਤਾ ਵੱਖਰਾ?
ਵੀ ਤੈਨੂੰ ਇੰਨਾ ਵੀ ਨਹੀਂ ਪਤਾ ਵੀ ਮੇਰੀ ਵੱਡੀ ਥਾਂ ਵਾ, ਮੇਰੀ ਵੱਡੀ ਭੈਣ ਵਾ, ਤੂੰ ਤੇ ਭੈਣਾਂ ਵਾਲਾ ਕੋਈ ਕੰਮ ਨਹੀਂ ਸੱਚੀ ਕਰਦੀ ਹੈਗੀ। ਮੈਨੂੰ ਤਾਂ ਸੱਚ ਮੈਨੂੰ ਇੰਨੀ ਸ਼ਰਮ ਆਉਂਦੀ ਨਾ ਵੀ ਮੇਰੀ ਭੈਣ ਵਾ ਤੇ ਆਹ ਕੁਛ ਮੇਰੇ ਨਾਲ ਕਰਦੀ ਫਿਰਦੀ ਆ।
ਮੈਂ ਤੇ ਕੋ ਕਿਹਾ ਵੀ ਨਹੀਂ।
ਘੱਟੋ ਘੱਟ ਜੇ ਸਲਾਹ ਨਾ ਬੰਦਾ ਹੁਣ ਇਸ ਗੱਲ ਤੇ ਸਲਾਹ ਨਾ ਤੁਰਨ ਲੱਗੇ ਤੇ ਦੋਏ ਤੁਰ ਪੈਂਦੀ।
ਆਹੋ ਤੁਰ ਪੈਂਦੀ, ਸਾਰਾ ਕੁਝ ਮੈਂ ਲੁਟਾ ਦਿੰਦੀ, ਬਾਅਦ ਵਿੱਚ ਨਕਲੀ ਲਿਆ ਕੇ ਪਾਈ ਫਿਰਦੀ। ਹਾਂ ਫਿਰ ਬਾਅਦ ਚ ਉਹਦੇ ਚ ਵੀ ਨੁਕਸ ਕੱਢਦੇ ਹੁੰਦੇ ਸੀ।
ਤੇ ਛੋਟੀ ਜਾਣਾ ਸੀਗਾ, ਛੋਟੀ ਜਾਣਾ ਸੀਗਾ, ਨਹੀਂ ਛੁੱਟਣਾ ਸੀਗਾ।
ਤੇ ਮੈਨੂੰ ਕਿਹੜੀ ਗਰੰਟੀ ਦੇਣ ਦੇ ਸੀਗੇ ਵੀ ਤੁਸੀਂ ਇੰਨੇ ਚਿਰ ਨੂੰ ਸੁੱਟਣਾ ਵਾ? ਮੈਂ ਨਹੀਂ ਦਿੱਤਾ, ਮੇਰਾ ਨਹੀਂ ਜੀ ਕੀਤਾ ਤੇ ਮੈਂ ਨਹੀਂ ਦਿੱਤਾ। ਐਵੇਂ ਹੀ ਲੜਾਈ ਬਸ।
ਤੇ ਇੰਨਾ ਨਹੀਂ ਜਿੱਦਿਆ ਜਾ ਸਕਦਾ ਮਨਪ੍ਰੀਤ, ਤੂੰ ਤੇ ਸੱਚੀ ਗੱਲ ਆ ਵੀ ਤੂੰ ਇੰਨਾ ਮੈਨੂੰ ਸਤਾਇਆ ਨਾ ਤੇ ਇੰਨਾ ਜਿੱਦਿਆ ਹੀ ਨਹੀਂ ਜਾ ਸਕਦਾ ਹੈਗਾ।
ਸਤਾਇਆ ਤੇ ਮੈਨੂੰ ਤੁਸੀਂ ਆ, ਨਾ ਕੋਈ ਕੰਮ ਕਰਨ ਦਿੰਦੇ ਨਾ ਕੋਈ ਕਾਰ ਕਰਨ ਦਿੰਦੇ।
ਮੈਂ ਕਾਹਦਾ ਤੈਨੂੰ ਸਤਾਇਆ ਤੇਰੇ? ਮੈਂ ਸਗੋਂ ਗੱਲ ਚੁੱਪ ਕਰਕੇ ਮੰਨ ਲੈਣੀ, ਤੂੰ ਤੇ ਮੰਨਦੀ ਨਹੀਂ ਹੈਗੀ ਤੇ ਬੰਦਾ ਕਰੇ ਵੀ ਕੀ?
ਉਦੋਂ ਕਹਿੰਦੇ ਸੀ ਆਜੋ ਆਜੋ ਸੋਨਾ ਬੜਾ ਵਾ, ਹੁਣ ਇਹ ਸੋਨਾ ਗਹਿਣੇ ਪਾਉਣਾ। ਮੇਰੇ ਨਾਲ ਪਹਿਲਾਂ ਗੱਲ ਕੀਤੀ ਸੀਗੀ ਵੀ ਆਹ ਗਹਿਣੇ ਵੀ ਪਿਆ ਕਰਨਾ ਵਾ ਸੋਨਾ।
ਤਾਂ ਹੁਣ ਤੇਰਾ ਲੜਨ ਵਾਲੀ, ਹੁਣ ਤੇਰੀ ਦਾੜ ਨਹੀਂ ਪੀੜ ਹੁੰਦੀ, ਧਾਰ ਕੱਢਣ ਵਾਲੀ ਤੇਰੀ ਦਾੜ ਪੀੜ ਹੁੰਦੀ, ਉਹ ਵੀ ਮੈਂ।
ਹਾਂ, ਹੁਣ ਤੇ ਡਈ ਇੰਨੀ ਜ਼ਿਆਦਾ ਦਾੜ ਪੀੜ ਹੋਣ ਡਈ ਆ,
ਆਹੋ, ਤੇ ਲੈ ਕੇ ਤੇ ਫਿਰ ਬੈਠੀ ਰਹਿ ਫਿਰ।
ਤਾਂ ਹੀ ਤੇ ਇੱਥੇ ਬੈਠੀ ਸੀਗੀ। ਹਾਏ, ਚੇਤਾ ਹੀ ਭੁੱਲ ਗਿਆ ਅੰਤਰਾ ਵੀ ਦਾੜ ਪੀੜ ਵੀ ਕਿਹਾ ਸੀਗਾ। ਐਵੇਂ ਪਤਾ ਨਹੀਂ ਕਿੱਥੋਂ ਲੜਾਕੀ ਜੀ ਰੱਖੀ ਸੀ ਮੇਰੇ ਪੱਲੇ।